ਪੰਜਾਬੀ ਭਰਾਵੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਪਰਮਾਤਮਾ ਕਰੇ ਸਭ ਠੀਕ ਠਾਕ ਰਹਿਣ, ਕੋਈ ਦੁੱਖ ਤਕਲੀਫ ਨਾ ਹੋਵੇ। ਜੇ ਨਵਾਂ ਘਰ ਬਣਾ ਰਹੇ ਹੋ ਤਾਂ ਤੁਹਾਨੂੰ ਮੈਂ ਦੱਸਦਾ ਵੀ ਇੱਦਾਂ ਦੀ ਸਿੰਕ ਲੈ ਕੇ ਆਇਓ। ਕਿੱਥੇ ਗਈ ਇੱਦਾਂ ਦੀ ਸਿੰਕ? ਆਹ ਵਾਲੀ ਘੈਂਟ ਆ ਸਿੰਕ ਇਹ। ਅਤੇ ਇੱਕ ਨਵੇਂ ਡਿਜ਼ਾਇਨ ਦੀ ਆਈ ਹੈ ਜਿਹੜੀ ਲੱਕੜ ਦੇ ਵਿੱਚ ਫਿੱਟ ਕਰਕੇ ਆਉਂਦੀ ਆ, ਉਹ ਨਾ ਲਿਆਇਓ। ਉਹ ਤੁਹਾਨੂੰ ਇੱਕ ਮਹੀਨੇ ਬਾਅਦ ਪਾਣੀ ਨਾਲ ਹੀ ਖਰਾਬ ਹੋ ਕੇ ਉਹਨੂੰ ਸਿੱਟਣਾ ਪੈ ਜਾਂਦਾ। ਪਹਿਲਾਂ ਅਸੀਂ ਉਹ ਲਵਾਈ ਸੀ, ਬੇਕਾਰ ਹੋ ਗਈ। ਅਤੇ ਮੈਂ ਸੋਚਿਆ ਵੀ ਆਪਾਂ ਕਿਸੇ ਭੈਣ ਭਰਾ ਦਾ ਪੈਸਾ ਹੀ ਬਚਾ ਲਈਏ ਅਤੇ ਸੈਲਫਾਂ 'ਤੇ ਬਲੈਕ ਪੱਥਰ ਹੀ ਲਾਇਓ, ਤਾਂ ਜੋ ਬਲੈਕ ਪੱਥਰ ਲੱਗਣ ਨਾਲ ਵਧੀਆ ਲੱਗੇ, ਕੋਈ ਮਤਲਬ ਗੰਦਗੀ ਘੱਟ ਦਿਖੇ। ਅਤੇ ਇਹ ਕੁਝ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਨੇ। ਅਤੇ ਆਹ ਦਰਵਾਜ਼ਾ ਇੱਦਾਂ ਦਾ ਹੋਵੇ, ਅੱਧੀ ਲੱਕੜ ਹੋਵੇ, ਅੱਧਾ ਬੋਰਡ ਹੋਵੇ, ਅੱਧੀ ਲੱਕੜ ਅੱਧਾ ਬੋਰਡ, ਉਹਦੇ ਨਾਲ ਦਰਵਾਜ਼ਾ ਘੈਂਟ ਬਣਦਾ। ਨਹੀਂ ਇਕੱਲੇ ਬੋਰਡ ਵਾਲੇ ਦਰਵਾਜ਼ੇ ਚੱਕ ਕੇ ਲਿਆ ਕੇ ਫਿੱਟ ਕਰ ਦਿੰਦੇ ਆ, ਉਹ ਥੋੜ੍ਹੇ ਉਹਦੀ ਉਹਦੀ ਉਮਰ ਬਹੁਤ ਘੱਟ ਜਾਂਦੀ ਆ। ਅਤੇ ਟਾਕੀਆਂ ਜੇ ਖੁੱਲ੍ਹੇ ਵਿੰਡੇ ਆ ਸ਼ੀਸ਼ੇ ਲਵਾਉਣੇ ਆ, ਟੇਪ ਜ਼ਰੂਰ ਲਵਾ ਲਿਓ, ਨਹੀਂ ਤਾਂ ਅੰਦਰੋਂ ਬਾਹਰ, ਬਾਹਰੋਂ ਅੰਦਰ ਸਾਰਾ ਕੁਝ ਦਿਖਦਾ। ਜੇ ਆਪਾਂ ਟੇਪ ਲਵਾ ਲਈ ਤਾਂ ਅੰਦਰੋਂ ਬਾਹਰ ਸਾਰਾ ਕੁਛ ਦਿਖੂ, ਬਾਹਰੋਂ ਅੰਦਰ ਕੁਛ ਨਹੀਂ ਦਿਖੂਗਾ। ਅਤੇ ਬਾਕੀ ਆਹ ਜਿਹੜੀਆਂ ਸਟੀਲ ਦੀਆਂ ਗਰੀਲਾਂ ਜਿਹੀਆਂ ਲਾਈਆਂ ਨੇ, ਇਹ ਦੇਖ ਕੇ ਲਿਆਇਓ, ਇਹਨਾਂ ਨੂੰ ਜੰਗਾਲ ਲੱਗ ਜਾਂਦਾ ਬਹੁਤ ਛੇਤੀ, ਜਿਹੜੀਆਂ ਲੋਕਲ ਹੁੰਦੀਆਂ ਨੇ। ਜਿਹੜੀਆਂ ਓਰੀਜਨਲ ਨੇ ਉਹਨਾਂ ਨੂੰ ਨਹੀਂ ਲੱਗਦਾ। ਉਹੀ ਪਹਿਚਾਣ ਹੁੰਦੀ ਹੈ ਓਰੀਜਨਲ ਟੂਟੀਆਂ ਸਟੀਲ ਦੀਆਂ ਜਿਹੜੀਆਂ ਹੁੰਦੀਆਂ ਨੇ, ਇਹੀ ਪਹਿਚਾਣ ਹੁੰਦੀ ਹੈ ਵੀ ਓਰੀਜਨਲ ਕਿਹੜੀਆਂ, ਡੁਪਲੀਕੇਟ ਕਿਹੜੀਆਂ। ਬਾਕੀ ਵੀਰੋ, ਮੈਂ ਤਾਂ ਤੁਹਾਡਾ ਤੁਹਾਨੂੰ ਦੱਸਦਾ ਰਹਿਣਾ ਹਰ ਇੱਕ ਚੀਜ਼। ਤੁਸੀਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਆ ਕਰੋ ਅਤੇ ਕਮੈਂਟ ਕਰਕੇ ਕੋਈ ਵੀ ਚੀਜ਼ ਪੁੱਛਣੀ ਹੋਵੇ ਪੁੱਛ ਸਕਦੇ ਹੋ। ਬਿਜਲੀ ਦੇ ਕਿਸੇ ਵੀ ਸਮਾਨ ਦੀ ਆਈਟਮ ਦਾ ਰੇਟ ਮੇਰੇ ਤੋਂ ਪੁੱਛ ਸਕਦੇ ਹੋ, ਘੱਟ ਤੋਂ ਘੱਟ ਰੇਟ, ਕਿਉਂਕਿ ਮੈਂ ਜੇ ਦੁਕਾਨ ਕਰਦਾ ਸੀ ਸਾਰਿਆਂ ਤੋਂ ਘੱਟ ਰੇਟ ਦਿੰਦਾ ਸੀ ਅਤੇ ਤਾਂ ਕਰਕੇ ਮੇਰੀ ਦੁਕਾਨ ਉੱਧਰ ਵੱਧ ਚੱਲਦੀ ਸੀਗੀ, ਜਿਹੜੀ ਕਈ ਜਾਣਿਆਂ ਨੂੰ ਰਾਸ ਨਹੀਂ ਆਈ ਅਤੇ ਮੇਰੀ ਦੁਕਾਨ ਬੰਦ ਕਰਾ ਕੇ ਛੱਡੇ, ਘਰ ਬੈਠਣ ਲਈ ਮਜਬੂਰ ਕਰਤਾ। ਕੋਈ ਗੱਲ ਨਹੀਂ, ਅੱਜ ਅੰਦਰ ਬੈਠਾ, ਕੱਲ੍ਹ ਨੂੰ ਮਹੀਨਾ ਖੰਡ ਅੰਦਰ ਬੈਠਾ ਰਹੂੰਗਾ, ਦੋ ਮਹੀਨੇ ਬਹਿ ਜਾਊਂਗਾ, ਅਤੇ ਕੰਮ ਤਾਂ ਆਪਾਂ ਸ਼ੁਰੂ ਕਰਨਾ ਹੀ ਆ। ਘਾਟਾ ਓਨਾ ਨਹੀਂ ਹੋਣਾ ਜਿਨ੍ਹਾਂ ਨੇ ਦੁਕਾਨ ਛਡਾਈ ਆ। ਮੈਂ ਪਾਊਂਗਾ ਵੱਟਾਂ, ਬੰਦੇ ਰੱਖੂੰਗਾ, ਆਪ ਖੇਤੀ ਕਰੂ। ਯਾਰ, ਮੈਂ ਭੁੱਲਿਆ ਹੋਇਆ, ਮੈਂ ਛੋਟੇ ਹੁੰਦੇ ਸਾਰਾ ਕੁਛ ਕਰਦਾ ਰਿਹਾ। ਟਰੈਕਟਰ ਹੈਗੇ ਨੇ ਦੋ ਆਪਣੇ ਕੋਲ, ਤੀਜਾ ਹੈਗਾ ਜਿਹੜਾ ਨਵਾਂ ਕਰੌਤੀ ਵਾਲਿਆਂ ਨੇ ਲਿਆ, ਉਹ ਹੈਗਾ ਇੱਕ ਫੋਰ ਬਾਏ ਫੋਰ। ਇੱਕ ਦਿਨ ਉਹ ਚਲਾਇਆ ਕਰਨਗੇ, ਇੱਕ ਦਿਨ ਮੇਰਾ ਹੋਇਆ ਕਰੂਗਾ, ਇੱਕ ਦਿਨ ਉਹਨਾਂ ਦਾ, ਇੱਕ ਦਿਨ ਮੇਰਾ।
ਕਿਉਂਕਿ ਅੱਧਾ ਤਾਂ ਵੰਡਿਆ ਜਾਊ ਫਿਰ। ਜੇ ਇੱਦਾਂ ਨਹੀਂ ਕਰਨਾ, ਫਿਰ ਜਿਹੜੀ ਦੁਕਾਨ ਦੀ ਗੱਲ ਹੋਈ ਸੀ ਟਰੈਕਟਰ ਦੀ, ਉਹ ਦੁਕਾਨ ਦੀ ਕਰ ਲੈਣ ਮੇਰੇ ਨਾਲ। ਵੀਰੋ ਦੱਸੋ, ਸਹੀ ਗੱਲ ਹੈ ਕਿ ਨਹੀਂ? ਜਿਹੜੀ ਮੇਰੀ ਲੜਾਈ ਘਰਦਿਆਂ ਨਾਲ ਚੱਲ ਰਹੀ ਆ, ਭਾਈ ਨਾਲ, ਮੈਨੂੰ ਖਾਣ ਨੂੰ ਚਾਹੁੰਦੇ ਆ ਵੀ ਇੱਥੋਂ ਵੀ ਖਾ ਲਓ, ਇੱਥੋਂ ਵੀ ਖਾ ਲਓ, ਇੱਥੋਂ ਵੀ ਖਾ ਲਓ। ਤਾਂ ਕਰਕੇ ਕਹਿੰਦੇ ਵੀ ਹਜੇ ਅੱਡ ਨਾ ਕਰੋ, ਹਜੇ ਹੋਰ ਖਾ ਲਈਏ ਅਸੀਂ, ਫੇਰ ਅੱਡ ਕਰਿਓ, ਜਦ ਇਹਦੇ ਕੋਲ ਕੁਛ ਵੀ ਨਾ ਬਚੇ। ਮੇਰੇ ਕੋਲ ਤਾਂ ਹੁਣ ਵੀ ਕੁਛ ਨਹੀਂ, ਬੱਚਿਆਂ ਨੂੰ ਵਿਆਹ ਕਰਾਉਣ ਪੜ੍ਹਾਉਣ ਲਈ ਕੁਛ ਨਹੀਂ ਹੈਗਾ, ਖਾਲੀ ਬੈਠਾ, ਕੰਗਾਲ ਬੈਠਾ। ਅਤੇ ਕਿਰਪਾ ਕਰੋ ਬਾਬੇ ਇਸ ਦਾਸ 'ਤੇ ਅਤੇ ਕੁਛ ਕਰਨ ਜੋਗਾ ਹੋ ਜਾਵਾਂ। ਅਤੇ ਜੇ ਮੈਂ ਪਾਣੀ ਨਾ ਭਰਾਂਗਾ ਨਾ ਬੂਟਿਆਂ, ਕੀ ਕਰੀਏ ਯਾਰ? ਪੰਛੀਆਂ ਨੂੰ ਪਾਣੀ ਧਰਨਾ ਜ਼ਰੂਰੀ ਆ, ਜੇ ਨਾ ਪਾਵਾਂ ਤਾਂ ਬਸ ਨਾ ਪਾਵਾਂ। ਹੁਣ ਮੈਨੂੰ ਪਾ ਕੇ ਆਉਣਾ ਪੈਣਾ ਪਾਣੀ। ਪੰਛੀਆਂ ਨੂੰ ਮੈਂ ਪਾਣੀ ਪਾਉਂਦਾ ਆਇਆ ਪਹਿਲਾਂ ਤੋਂ। ਆ ਭਈਆਂ ਦੇ ਜਵਾਕ ਪਤੰਗ ਚੜਾਉਣ ਲੱਗੇ ਹੋਏ ਆ। ਬੂਟੇ 'ਚ ਬਾਕੀਆਂ 'ਚ ਤਾਂ ਪਾਣੀ ਹੈਗਾ, ਥੋੜ੍ਹੇ ਜਿਹਿਆਂ 'ਚ ਹੋਰ ਪਾ ਦਈਏ। ਇਹਦਾ ਸਾਲਾ ਗਰਮ ਆ ਗਿਆ।
ਸੁਣ ਰਹੇ ਹੋ ਭਈਆਂ ਦੀਆਂ ਆਵਾਜ਼ਾਂ? ਬੂਟੇ ਵਧੀਆ ਵਧੀਆ ਲਿਆ ਕੇ ਲਾਵਾਂਗੇ। ਇੱਕ ਤਾਂ ਪਾਣੀ ਪਾਉਣ ਨੂੰ ਨਹੀਂ ਕੋਈ ਉੱਪਰ ਚੜ੍ਹਦਾ। ਟ੍ਰੇਨ ਜਾ ਰਹੀ ਹੈ ਸਾਹਮਣੇ ਦੇਖੋ। ਸਵਾਹ ਬਹੁਤ ਗਿਰਦੀ ਆ ਸਾਡੇ ਇੱਧਰ, ਬਹੁਤ ਜ਼ਿਆਦਾ। ਕਹਿਣਾ ਪੈਂਦਾ, ਵੀਹ ਸਾਲ ਦਾ ਮੁੰਡਾ ਹੋ ਗਿਆ, ਫਿਰ ਵੀ ਉਹਨੂੰ ਕਹਿਣਾ ਪੈਂਦਾ ਵੀ ਆਹ ਕੰਮ ਕਰ ਲਾ। ਸਾਲਾ ਲੈਪਟਾਪ ਤੇ ਲੱਗਿਆ ਹੋਇਆ। ਹੁਣ ਸਕੂਲੋਂ ਆਉਣਾ, ਬੈਗ ਰੱਖਣਾ, ਜਾਂ ਮੋਬਾਈਲ ਜਾਂ ਲੈਪਟਾਪ, ਜਦ ਤੱਕ ਸੌਣਾ ਨਹੀਂ। ਉਹਦੇ ਬਾਅਦ ਜੇ ਕਹਿੰਦੇ ਆ ਪੜ੍ਹ ਲਾ, ਪੰਜ ਕੁ ਮਿੰਟ ਕਿਤਾਬਾਂ ਚੱਕ ਕੇ ਲੈ ਜਾਂਦਾ, ਗੇੜਾ ਜਿਹਾ ਕਢਾ ਕੇ ਲਿਆ ਕੇ ਰੱਖ ਲੈਂਦਾ। ਮੈਂ ਕਿਹਾ ਕੋਈ ਨਾ ਪੁੱਤ, ਆਹ ਦੋ ਮਹੀਨੇ ਰਹਿ ਗਏ, ਐਤਕੀ ਫੇਲ ਹੋ ਗਿਆ, ਦੋ ਵੀ ਨਹੀਂ ਡੇਢ ਜਾਂ ਇੱਕ ਮਹੀਨਾ ਰਹਿ ਗਿਆ, ਪਰ ਰਿਜ਼ਲਟ ਆਉਣ 'ਚ ਤਾਂ ਦੋ ਮਹੀਨੇ ਤਿੰਨ ਮਹੀਨੇ ਹੈਗੇ। ਜੇ ਐਤਕੀ ਰਹਿ ਗਿਆ ਪੁੱਤ, ਤੈਨੂੰ ਟਰੈਕਟਰ ਦੀ ਜਗ੍ਹਾ ਮੈਂ ਹਲਾਂ ਨਾਲ ਜੋੜੂ। ਆਪਾਂ ਤਾਂ ਕਰੇ ਹੋਏ ਨੇ ਕੰਮ ਕਰ ਲੈਣੇ ਆ, ਕੋਈ ਗੱਲ ਨਹੀਂ, ਆਪਾਂ ਨੂੰ ਤਾਂ ਕੋਈ ਔਖਾ ਨਹੀਂ। ਇਹ ਜਵਾਕਾਂ ਦੀ ਜ਼ਿੰਦਗੀ ਦਾ, ਜੇ ਜਵਾਕ ਕਰਨਗੇ ਤਾਂ ਹੀ ਉਹਨਾਂ ਨੂੰ ਕੁਛ ਪਤਾ ਲੱਗੂ। ਜੇ ਕੁਛ ਕਰਨਗੇ ਹੀ ਨਹੀਂ, ਫਿਰ ਕੀ ਪਤਾ ਲੱਗੂ। ਵਾਹਿਗੁਰੂ ਸੱਚੇ ਪਾਤਸ਼ਾਹ। ਦੋ ਮਿੰਟ ਮੋਬਾਈਲ ਰੱਖ ਲਈਏ।
ਵੀਡੀਓ ਚੱਲ ਰਹੀ ਆ। ਆ ਸਾਡਾ ਗੁਰਦੁਆਰਾ ਸਾਹਿਬ ਦੇਖੋ, ਸੂਰਜ ਛਿਪ ਰਿਹਾ ਤੇ ਸਾਹਮਣੇ ਹੈਗੀ ਜੀਟੀ ਰੋਡ। ਜੇ ਉੱਥੋਂ ਇੱਥੇ ਘਰੇ ਆਉਣਾ ਹੋਵੇ ਤਾਂ ਪੰਜ ਮਿੰਟ ਦਾ ਰਸਤਾ ਲੱਗੇ, ਪੰਦਰਾਂ ਮਿੰਟ ਉੱਪਰ ਪੁਲ 'ਚ ਹੀ ਘੁੰਮ ਕੇ ਆਉਣਾ ਪੈਂਦਾ ਲਾਈਨਾਂ ਕਰਕੇ। ਜੇ ਲਾਈਨਾਂ ਨਾ ਹੋਣ, ਇੱਥੇ ਫਾਟਕ ਫੂਟਕ ਲੱਗ ਜਾਵੇ, ਰੇਟਾਂ ਦੇ ਜ਼ਮੀਨ ਇੱਕਦਮ ਡਬਲ ਹੋ ਜਾਣਗੇ। ਪਰ ਨਹੀਂ ਲੱਗਣਾ ਫਾਟਕ, ਕੌਣ ਕਰਾਊਗਾ? ਕੌਂਸਲਰ ਜਿਹੜਾ ਨਵਾਂ ਬਣਿਆ ਆਪਣੇ ਜੱਟਾਂ ਦਾ ਕਰਕੇ, ਕਿਹਾ ਤਾਂ ਹੈ ਉਹਨਾਂ ਨੂੰ ਵੀ ਪਹਿਲਾ ਕੰਮ ਪੁਲ ਬਣਾ ਲਾਈਨਾਂ 'ਤੇ, ਪੌੜੀ ਵਾਲਾ ਬਣਾਊਗਾ। ਦੇਖੋ ਕੀ ਕਰਦਾ। ਚੱਲ ਬਈ, ਆਹ ਕੰਮ ਤਾਂ ਹੋ ਗਿਆ ਆਪਣਾ ਪੂਰਾ। ਦੀਵਾਰ 'ਤੇ ਫਿਰ ਇੱਕ ਵਾਰ ਪੋਚਾ ਲਾਉਣਾ ਹੀ ਪੈਣਾ, ਕਿਉਂਕਿ ਇੱਥੇ ਉੱਪਰ ਸਵਾਹ ਬਹੁਤ ਗਿਰਦੀ ਹੈ। ਨੰਗੇ ਪੈਰ ਆਪਾਂ ਬਾਹਰ ਕੱਚਾ ਵਾ, ਕੋਠੇ 'ਤੇ ਬਾਹਰ ਛੱਤ 'ਤੇ ਕੱਚਾ, ਉਹਦੀ ਮਿੱਟੀ ਸਾਰੀ ਲੱਗ ਕੇ ਇੱਥੇ ਆ ਗਈ। ਤੇ ਤਾਂ ਕਰਕੇ ਵੀਰੋ ਸਾਫ਼ ਤਾਂ ਰੱਖਣਾ ਹੀ ਪੈਣਾ ਆਪਣਾ ਘਰ ਆ। ਕਿਸੇ ਦੇ ਮੂੰਹ ਵੱਲ ਆਪਾਂ ਕੀ ਝਾਕੀਏ? ਜੇ ਮੈਂ ਸਾਫ਼ ਨਾ ਕਰਾਂ ਉੱਪਰ ਤਾਂ ਦੋ ਦਿਨਾਂ 'ਚ ਮਿੱਟੀ ਨਾ ਭਰ ਜਾਵੇ, ਜੇ ਕੋਈ ਦੇਖਣ ਵਾਲਾ ਵੀ ਆਵੇ ਘਰ, ਸਵਾਹ ਹੀ ਸਵਾਹ ਦਿਖੇ ਉਹਨੂੰ। ਇਸ ਲਈ ਆਪਾਂ ਆਪਣੀ ਡਿਊਟੀ ਸਮਝ ਕੇ ਜਦੋਂ ਟਾਈਮ ਲੱਗਦਾ, ਝਾੜੂ ਝੂੜੂ ਨਹੀਂ, ਇਕੱਲਾ ਪੋਚਾ ਜਿਹਾ ਚੱਕ ਕੇ ਮਾੜਾ ਜਿਹਾ ਘੁਮਾ ਦਈਦਾ। ਉਹਦੇ ਨਾਲ ਇਹ ਹੋ ਜਾਂਦਾ ਵੀ ਚੱਲ ਥੋੜ੍ਹਾ ਜਿਹਾ ਸਾਫ਼ ਹੋ ਗਿਆ।
ਬਾਲਟੀ ਕਿੱਧਰ ਗਈ? ਬਾਲਟੀ ਤਾਂ ਲੱਗਦਾ ਥੱਲੇ ਚਲੀ ਗਈ। ਇੱਕ ਮੈਨੂੰ ਕੰਮ ਕਰਦੇ ਜੀਭ ਕੱਢਣ ਦੀ ਬਹੁਤ ਆਦਤ ਆ। ਛੋਟੇ ਹੁੰਦੇ ਤੋਂ ਪੱਠੇ ਵੱਢਦਾ ਹੁੰਦਾ ਸੀ ਉਦੋਂ ਵੀ, ਹੁਣ ਜੇ ਕੋਈ ਕੰਮ ਕਰਦਾ ਉਦੋਂ ਵੀ ਜੀਭ ਆਪਣੇ ਆਪ ਨਿਕਲ ਜਾਂਦੀ ਹੈ। ਬਾਕੀ ਵੀਡੀਓ ਫੇਰ ਦੱਸਦੇ ਆ। ਵੀਡੀਓ ਦੇਖਣ ਲਈ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।